ਹਾਂਜੀ ਪਿਆਰਿਓ, ਸਰੀਰ ਦੇ ਵਿਗੜਨ ਦਾ ਕਾਰਨ ਹੈ ਸਭ ਤੋਂ ਪਹਿਲਾਂ ਕਬਜੀ, ਤੇ ਕਬਜੀ ਨਹੀਂ ਆਪਾਂ ਰਹਿਣ ਦੇਣੀ, ਠੀਕ ਆ? ਅਗਰ ਕਬ ਪੇਟ ਸਾਫ਼ ਹੋਊਗਾ ਤੇ ਕੋਈ ਬਿਮਾਰੀ ਲਾਗੇ ਨਹੀਂ ਆਊਗੀ। ਤੇ ਕਬਜੀ ਦੂਰ ਕਿਸ ਤਰ੍ਹਾਂ ਕਰਨੀ ਆਪਾਂ ਆਪਾਂ ਕੀ ਕਰਨਾ ਵਾ, ਸੌਂਫ ਲੈ ਲੈਣੀ ਆ ਪੰਜ ਗ੍ਰਾਮ ਤੇ ਇੱਕ ਜੰਗ ਹਰੜ ਲੈ ਲੈਣੀ ਆ। ਉਹਨਾਂ ਨੂੰ ਪੀਸ ਕੇ ਚੰਗੀ ਤਰ੍ਹਾਂ ਬਰੀਕ ਕਰਕੇ ਤੇ ਇੱਕ ਕੱਪ ਪਾਣੀ 'ਚ ਉਬਾਲ ਕੇ, ਤੇ ਜਦੋਂ ਪਾਣੀ ਅੱਧਾ ਰਹਿ ਜੇ, ਉਹਦੇ ਵਿੱਚੋਂ ਇੱਕ ਚਮਚਾ ਉਹਦਾ ਲੈ ਲੈਣਾ ਵਾ ਤੇ ਨਾਲ ਥੋੜਾ ਮਿੱਠਾ ਰਲਾ ਲੈਣਾ, ਜਿਹੜਾ ਮਿੱਠਾ ਚੰਗਾ ਲੱਗੇ। ਮਿਸ਼ਰੀ ਸਭ ਤੋਂ ਵਧੀਆ ਵਾ, ਉਹ ਵੀ ਵਿੱਚੇ ਭਾਵੇਂ ਰਲਾ ਲਓ, ਠੀਕ ਹੈ? ਉਹ ਆਪਾਂ ਲੈ ਲੈਣੀ ਆ। ਉਹਦੇ ਨਾਲ ਆਪਾਂ ਨੂੰ ਇੱਕ ਦੋ ਮੋਸ਼ਨ ਖੁੱਲ ਕੇ ਆਉਣਗੇ, ਠੀਕ ਹੈ? ਜੇ ਰੋਕਣੀ ਉਦੋਂ ਪਾਣੀ ਦੇ ਦੋ ਗਲਾਸ ਪੀ ਲੈਣੇ, ਰੁਕ ਜੂਗੀ, ਠੀਕ ਹੈ? ਇਹਦੇ ਨਾਲ ਪੇਟ ਸਾਫ਼ ਹੋ ਜੂਗਾ। ਇਹ ਤਾਂ ਤੁਹਾਡਾ ਪਹਿਲੋਂ ਕਬਜੀ ਦਾ ਹੋ ਗਿਆ। ਹੁਣ ਤੁਹਾਨੂੰ ਮੈਂ ਦੱਸਣ ਲੱਗਾ ਵਾਂ ਸ਼ੂਗਰ ਵਾਸਤੇ। ਸ਼ੂਗਰ ਵਾਸਤੇ ਤੁਸੀਂ ਕੀ ਕਰਨਾ ਵਾ, ਕਰੇਲੇ ਲੈ ਲੈਣੇ ਆ ਢਾਈ ਤਿੰਨ ਸੌ ਗ੍ਰਾਮ, ਠੀਕ ਹੈ? ਉਹ ਤੋਂ ਬਾਅਦ ਨਿੰਮ ਦੇ ਪੱਤੇ ਵੀ ਢਾਈ ਤਿੰਨ ਸੌ ਗ੍ਰਾਮ ਲੈ ਲਿਓ। ਨੈਕਸਟ ਤੁਸੀਂ ਕੀ ਲੈ ਲਿਓ, ਤੁੰਮਾ ਨਹੀਂ ਹੁੰਦਾ, ਰਾਜਸਥਾਨ 'ਚ ਬਹੁਤ ਹੁੰਦਾ, ਉਹ ਵੀ ਢਾਈ ਤਿੰਨ ਸੌ ਗ੍ਰਾਮ ਲੈ ਲਿਓ। ਇਹਨਾਂ ਸਾਰਿਆਂ ਨੂੰ ਕੀ ਕਰਿਓ ਵੀ ਮਿਕਸੀ 'ਚ ਪਾ ਕੇ ਪੀਸ ਲਿਓ। ਪੀਸ ਕੇ ਤੇ ਇਹਨੂੰ ਕਿਸੇ ਬਾਲਟੀ 'ਚ ਪਾ ਲਿਓ ਜਾਂ ਖੁੱਲੇ ਭਾਂਡੇ 'ਚ ਪਾ ਲਿਓ। ਉਹਦੇ ਵਿੱਚ ਜਿਹ 'ਚ ਤੁਸੀਂ ਖਲੋ ਸਕੋ, ਪੈਰਾਂ ਨਾਲ ਚੰਗੀ ਤਰ੍ਹਾਂ ਨੂੰ ਮਤਲਬ ਦਸ ਪੰਦਰਾਂ ਮਿੰਟ ਚੰਗੀ ਤਰ੍ਹਾਂ ਐ ਇੱਕ ਜਾਨ ਹੋ ਜਾਣ, ਜਿਹੜਾ ਤੁਹਾਡੇ ਮੂੰਹ ਦੇ ਵਿੱਚ ਸਵਾਦ ਆ ਜੀ, ਠੀਕ ਹੈ? ਤੇ ਤੁਹਾਡੀ ਜੇ ਚਾਰ ਸੌ ਸ਼ੂਗਰ ਹੈ ਨਾ, ਤੇ ਉਹ ਦੋ ਸੌ ਰਹਿ ਜੂਗੀ ਇਮੀਡੀਏਟ, ਠੀਕ ਹੈ? ਦੋ ਸੌ ਢਾਈ ਸੌ ਆ ਜੂਗੀ, ਸੌ ਡੇਢ ਦੋ ਸੌ ਸ਼ੂਗਰ ਇੱਕਦਮ ਘਟ ਜੂਗੀ। ਜਿਹਨਾਂ ਸ਼ੂਗਰ ਕੰਟਰੋਲ 'ਚ ਨਹੀਂ ਨਾ ਹੋ ਰਹੀ, ਉਹ ਸਭ ਤੋਂ ਪਹਿਲਾਂ ਇਹ ਇਲਾਜ ਕਰ ਲੈਣ, ਉਧਰ ਪੇਟ ਨੂੰ ਸਾਫ਼ ਕਰ ਰੱਖਣ ਤੇ ਮਾਲਕ ਦੀ ਕਿਰਪਾ ਚਾਹੀਦੀ, ਤੰਦਰੁਸਤੀ ਵਾਧੂ। ਬਾਕੀ ਨੁਸਖੇ ਆਪਣੇ ਕੋਲ ਵੱਧ ਤੋਂ ਵੱਧ ਹੈਗੇ ਆ, ਠੀਕ ਹੈ? ਮਰਦਾਨਾ ਤਾਕਤ ਦੇ ਵੀ ਹੈਗੇ ਆ, ਅੱਜ ਕੱਲ੍ਹ ਦੇ ਬੱਚਿਆਂ 'ਚ ਜਾਂ ਬਜ਼ੁਰਗਾਂ ਵਾਸਤੇ ਜਾਂ ਅੱਧ ਉਮਰ ਵਾਸਤੇ। ਵੈਸੇ ਤਾਂ ਜ਼ਿਆਦਾ ਪੰਜਾਹ ਸੱਠ ਸਾਲ ਤੋਂ ਥੱਲੇ ਥੱਲੇ ਜਿਹੜੇ ਜਿੰਨਾ ਜ਼ਰੂਰਤ ਆ, ਠੀਕ ਹੈ? ਅਗਰ ਉੱਪਰ ਵੀ ਹੈ ਕੋਈ ਗੱਲ ਨਹੀਂ, ਬਾਕੀ ਬੱਚਿਆਂ ਵਾਸਤੇ ਜ਼ਿਆਦਾ, ਜੇ- ਕਿਉਂਕਿ ਉਹਨਾਂ ਨੂੰ ਖਾਣਾ ਜਿਹੜਾ ਪੁਰਾਣੇ ਲੋਕਾਂ ਨੂੰ ਮਿਲਿਆ ਉਹ ਨਹੀਂ ਮਿਲਿਆ, ਇਸ ਕਰਕੇ ਉਹਦੇ ਵਾਸਤੇ ਸਾਡੇ ਨਾਲ ਕੰਟੈਕਟ ਕਰੋ ਨੌਂ ਅੱਠ ਸੱਤ ਸੱਤ ਪੰਜ ਸੱਤ ਚਾਰ ਇੱਕ ਨੌਂ ਸੱਤ, ਠੀਕ ਹੈ ਜੀ? ਅਸੀਂ ਮਰੀਜ਼ ਨੂੰ ਓਨਾ ਚਿਰ ਨਹੀਂ ਛੱਡਾਂਗੇ, ਉਹ ਆਪ ਭੱਜੇ ਭੱਜ, ਜਿੰਨਾ ਚਿਰ ਉਹਨੂੰ ਬਿਲਕੁਲ ਫਿੱਟ ਨਹੀਂ ਕਰ ਦਿੰਦੇ ਜੀ। ਓਕੇ ਜੀ।